ਮੈਂ ਕੁਛ ਨਹੀਂ ਗੱਲ ਕਰਨਾ ਚਾਹੁੰਦਾ ਯਾਰ, ਮੈਂ ਬੜਾ ਪਰੇਸ਼ਾਨ ਆ ਯਾਰ ਭਾਜੀ, ਮੈਂ ਬਹੁਤ ਪਰੇਸ਼ਾਨ ਆ ਯਾਰ।
ਕੀ ਹੋ ਗਿਆ, ਕੀ ਹੋ ਗਿਆ?
ਯਾਰ ਮੈਂ ਇੰਨਾ ਪਰੇਸ਼ਾਨ ਹਾਂ।
ਨੀਟੂ ਸ਼ਟਰ
ਕੂਲਰ ਪੀਜ਼ੇ ਵਾਲੇ ਦੇ।
ਆਰਾਮ ਨਾਲ ਗੱਲ ਕਰ ਲਓ, ਕੋਈ ਨਹੀਂ, ਪਰੇਸ਼ਾਨ ਨਾ ਹੋਵੋ, ਪਰੇਸ਼ਾਨ ਨਾ ਹੋਵੋ।
ਸ਼ਿਕਾਇਤ ਦਿੱਤੀ ਆ ਪਰ ਕੋਈ ਫਾਇਦਾ ਨਹੀਂ ਹੋਇਆ ਸਾਡੀ ਸ਼ਿਕਾਇਤ ਦਾ। ਇਨਸਾਨ ਦਾ ਮੁੱਲ ਨਹੀਂ ਮੋੜ ਸਕਦਾ ਕੋਈ ਵੀ ਬੰਦਾ। ਕੀ ਕਰੀਏ ਭਾਜੀ, ਬੇਕਾਰ ਆ ਸਾਰਾ ਕੰਮ, ਬੇਕਾਰ ਆ।
ਕੱਢ ਸੁੱਟੀ ਜਾਂਦੇ ਆ, ਚੱਕ ਲਓ।
ਸਾਰਾ ਕੁਝ ਬੇਕਾਰ ਆ ਭਾਜੀ, ਬੇੜਾ।
ਸੁਣਵਾਈ ਹੋ ਜੂਗੀ, ਸੁਣਵਾਈ ਹੋ ਜੂਗੀ।
ਸੁਣਵਾਈ ਨਹੀਂ ਹੋਣੀ ਇੱਥੇ ਦੇਸ਼ ਦੇ ਵਿੱਚ। ਓ ਯਾਰ ਭਾਜੀ, ਕੀ ਦੱਸੀਏ ਤੁਹਾਨੂੰ, ਆਹ ਦੇਖੋ ਸਾਰਾ ਕੁਝ। ਮੈਂ ਕਹਿੰਦਾ ਆਪਾਂ ਦੇਸ਼ ਵਾਸਤੇ ਸਾਰਾ ਕੁਝ ਕਬੂਲ ਹੈਗਾ ਸਾਰਾ ਕੁਝ। ਅੱਛਾ, ਮਰਨਾ ਵੀ ਕਬੂਲ ਹੈਗਾ ਦੇਸ਼ ਵਾਸਤੇ, ਪਰ ਸਾਡੀ ਕੋਈ ਸੁਣਵਾਈ ਨਹੀਂ ਹੈਗੀ ਭਾਜੀ, ਸਾਡੀ ਕੋਈ ਸੁਣਵਾਈ ਨਹੀਂ ਹੈਗੀ।
का रंग दिखाए, हाय रे दुनिया।
ਆਹ ਦੇਖੋ, ਕਹਿੰਦਾ ਦੁਨੀਆ ਬੜੀ। ਉਹ ਕਮੀਨਾ ਬਾਦਸ਼ਾਹ, ਉਹ ਭੁੱਖਾ ਬਾਦਸ਼ਾਹ, ਜਿਹਦਾ ਨਾਮ ਆਪਣੇ ਰੱਖ ਲਿਆ ਬਾਦਸ਼ਾਹ, ਉਹ ਬਾਦਸ਼ਾਹ ਬੂਸ਼ਾਹ ਨੇ ਮੈਂ ਚਪੇੜਾਂ ਮਾਰਾਂ ਬਾਦਸ਼ਾਹ ਦੇ ਇਦਾਂ ਦੇ। ਜੇ ਮੇਰੇ ਸਾਹਮਣੇ ਆ ਜਾਵੇ ਤੇ ਮੈਂ ਸਾਰੀ ਉਹਦੀ ਬਾਦਸ਼ਾਹਪੁਣੀ ਕੱਢ ਦੇਵਾਂ ਇੱਕ ਮਿੰਟਾਂ ਦੇ ਵਿੱਚ। ਇੱਦਾਂ ਹੁਣ ਸਾਰੀ ਦੁਨੀਆ ਨੂੰ ਗਾਲ ਕਿੱਦਾਂ ਕੋਈ ਕੱਢ ਸਕਦਾ ਭਾਜੀ? ਧਮਕੀਆਂ ਭਾਜੀ ਸ਼ਰੇਆਮ ਮਿਲਦੀਆਂ ਪਈਆਂ, ਤੈਨੂੰ ਗੋਲੀਆਂ ਮਾਰ ਦੇਣੀਆਂ, ਤੈਨੂੰ ਇੱਦਾਂ ਕਰ ਦਾਂਗੇ, ਤੇਰੇ ਪਰਿਵਾਰ ਨੂੰ ਇੱਦਾਂ ਕਰ ਦਾਂਗੇ।
ਪੰਜਾਬ ਦੇ ਵਿੱਚ ਇਸ ਵਕਤ ਠੰਡ ਲਗਾਤਾਰ ਵੱਧਦੀ ਜਾ ਰਹੀ ਆ। ਮੌਸਮ ਵਿਭਾਗ ਵੱਲੋਂ ਵੀ ਔਰੰਜ ਅਲਰਟ ਜਿਹੜਾ ਵਾ ਐਲਾਨਿਆ ਗਿਆ ਵਾ। ਸੋ ਇਸੇ ਅਲਰਟ ਨੂੰ ਦੇਖਦੇ ਹੋਏ ਪੰਜਾਬ ਸਰਕਾਰ ਵੱਲੋਂ ਵੀ ਪੰਜਾਬ ਦੇ ਸਕੂਲਾਂ ਦੇ ਵਿੱਚ ਛੁੱਟੀ ਜਿਹੜੀ ਆ ਐਲਾਨ ਕਰ ਦਿੱਤੀ ਗਈ ਆ। ਸੋ ਅਸੀਂ ਲੋਕਾਂ ਤੋਂ ਵੀ ਜਾਣਾਂਗੇ ਕਿ ਇਸ ਵਕਤ ਮੌਸਮ ਦਾ ਕਿਸ ਤਰ੍ਹਾਂ ਦਾ ਹਾਲਾਤ ਆ, ਕਿਸ ਤਰ੍ਹਾਂ ਦੀ ਦਿੱਕਤਾਂ ਆ ਰਹੀਆਂ ਨੇ। ਸੋ ਇੱਥੇ ਬਹੁਤ ਸਾਰੇ ਲੋਕ ਜਿਹੜੇ ਦੇਖ ਰਹੇ ਹੋ ਟਰੈਵਲ ਕਰ ਰਹੇ, ਅਸੀਂ ਗੱਲਬਾਤ ਕਰ ਲੈਂਦੇ ਹਾਂ ਲੋਕਾਂ ਦੇ ਨਾਲ। ਸਰ, ਠੰਡ ਲਗਾਤਾਰ ਵੱਧਦੀ ਜਾ ਰਹੀ ਹੈ, ਤੁਸੀਂ ਟੂ ਵੀਲਰ ਤੇ ਜਾ ਰਹੇ ਹੋ, ਆਪਣੇ ਆਪ ਨੂੰ ਪੂਰਾ ਪੈਕ ਕੀਤਾ ਆ, ਕੀ ਕਹਿਣਾ ਚਾਹੋਗੇ?
ਮੈਂ ਕੁਛ ਨਹੀਂ ਗੱਲ ਕਰਨਾ ਚਾਹੁੰਦਾ ਯਾਰ, ਮੈਂ ਬੜਾ ਪਰੇਸ਼ਾਨ ਆ ਯਾਰ ਭਾਜੀ, ਮੈਂ ਬਹੁਤ ਪਰੇਸ਼ਾਨ ਆ ਯਾਰ।
ਕੀ ਹੋ ਗਿਆ, ਕੀ ਹੋ ਗਿਆ?
ਯਾਰ ਮੈਂ ਇੰਨਾ ਪਰੇਸ਼ਾਨ ਹਾਂ।
ਨੀਟੂ ਸ਼ਟਰ, ਨੀਟੂ, ਕੀ ਹੋ ਗਿਆ?
ਯਾਰ ਭਾਈ, ਮੈਂ ਦੇਖੋ ਪਰਚਾ ਦਿੱਤਾ ਸੀਗਾ ਪੁਲਿਸ ਨੂੰ ਤੇ ਪਰਚਾ ਅਜੇ ਤੱਕ ਕੱਟਿਆ ਨਹੀਂ ਗਿਆ ਭਾਜੀ। ਸਾਰੀ ਦੁਨੀਆ ਨੂੰ ਗਾਲਾਂ ਕੱਢੀਆਂ ਉਹਨਾਂ ਨੇ।
ਕੀ ਹੋ ਗਿਆ? ਕਿਹੜਾ ਪਰਚਾ ਦਿੱਤਾ ਜੀ, ਕਿਹਦੇ ਤੇ ਦਿੱਤਾ?
ਭਾਜੀ, ਆ ਦੇਖੋ ਕੂਲਰ ਪੀਜ਼ੇ ਵਾਲੇ ਦੇ।
ਆਰਾਮ ਨਾਲ ਗੱਲ ਕਰ ਲਓ, ਕੋਈ ਨਹੀਂ, ਪਰੇਸ਼ਾਨ ਨਾ ਹੋਵੋ, ਪਰੇਸ਼ਾਨ ਨਾ ਹੋਵੋ। ਕੀ ਹੋਇਆ?
ਭਾਜੀ, ਆ ਦੇਖੋ।
ਪਰੇਸ਼ਾਨ ਕਾਹਨੂੰ ਹੋ ਰਹੇ? ਆਰਾਮ ਨਾਲ, ਆਰਾਮ ਨਾਲ, ਟ੍ਰੈਫਿਕ ਹੈਗਾ, ਕਿਤੇ ਡਿੱਗ ਨਾ ਜਾਈਓ।
ਆ ਦੇਖੋ, ਕੂਲਰ ਪੀਜ਼ੇ ਵਾਲੇ ਦੇ ਖਿਲਾਫ ਪਰਚਾ ਦਿੱਤਾ ਸੀਗਾ, ਜਿਹੜੇ ਪੰਜ ਬੰਦਿਆਂ ਨੇ ਗਾਲਾਂ ਕੱਢੀਆਂ ਸੀਗੀਆਂ। ਆਹ ਦੇਖੋ, ਆਹ ਦੇਖੋ ਭਾਜੀ, ਆਹ ਦੇਖੋ, ਆਹ ਦੇਖੋ।
ਇਹ ਤੁਸੀਂ ਸ਼ਿਕਾਇਤ ਦੇ ਕੇ ਆਏ ਹੋ ਥਾਣੇ?
ਸ਼ਿਕਾਇਤ ਦਿੱਤੀ ਆ ਪਰ ਕੋਈ ਫਾਇਦਾ ਨਹੀਂ ਹੋਇਆ ਸਾਡੀ ਸ਼ਿਕਾਇਤ ਦਾ। ਇਨਸਾਨ ਦਾ ਮੁੱਲ ਨਹੀਂ ਮੋੜ ਸਕਦਾ ਕੋਈ ਵੀ ਬੰਦਾ। ਕੀ ਕਰੀਏ ਭਾਜੀ, ਬੇਕਾਰ ਆ ਸਾਰਾ ਕੰਮ, ਬੇਕਾਰ ਆ।
ਕੱਢ ਸੁੱਟੀ ਜਾਂਦੇ ਆ, ਚੱਕ ਲਓ।
ਸਾਰਾ ਕੁਝ ਬੇਕਾਰ ਆ ਭਾਜੀ, ਬੇੜਾ।
ਸੁਣਵਾਈ ਹੋ ਜੂਗੀ, ਸੁਣਵਾਈ ਹੋ ਜੂਗੀ।
ਸੁਣਵਾਈ ਨਹੀਂ ਹੋਣੀ ਇੱਥੇ ਦੇਸ਼ ਦੇ ਵਿੱਚ। ਇਹ ਸਾਡੇ ਵਰਗੇ ਜਿਹੜੇ ਬੰਦੇ ਵਿਚਾਰੇ ਦੁਨੀਆ ਨੂੰ ਗਾਲਾਂ ਕੱਢਦੇ, ਸਾਡੇ ਵਰਗੇ ਬੰਦੇ ਲੜਦੇ, ਅੱਜ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੈਗੀ ਭਾਜੀ, ਕੋਈ ਸੁਣਵਾਈ ਨਹੀਂ, 1 ਰੁਪਏ ਦੀ।
ਠੰਡ ਤੇ ਗੱਲਬਾਤ ਕਰ ਰਹੇ ਸੀ, ਤੁਸੀਂ ਤਾਂ ਪਰੇਸ਼ਾਨ ਨਜ਼ਰ ਆ ਰਹੇ ਹੋ। ਇੰਨੀ ਪਰੇਸ਼ਾਨੀ ਨਾ ਰੱਖੋ, ਹੱਲ ਹੋ ਜੂਗਾ ਮਸਲਾ।
ਓ ਯਾਰ ਭਾਜੀ, ਕੀ ਦੱਸੀਏ ਤੁਹਾਨੂੰ, ਆਹ ਦੇਖੋ ਸਾਰਾ ਕੁਝ। ਮੈਂ ਕਹਿੰਦਾ ਆਪਾਂ ਦੇਸ਼ ਵਾਸਤੇ ਸਾਰਾ ਕੁਝ ਕਬੂਲ ਹੈਗਾ ਸਾਰਾ ਕੁਝ। ਅੱਛਾ, ਮਰਨਾ ਵੀ ਕਬੂਲ ਹੈਗਾ ਦੇਸ਼ ਵਾਸਤੇ, ਪਰ ਸਾਡੀ ਕੋਈ ਸੁਣਵਾਈ ਨਹੀਂ ਹੈਗੀ ਭਾਜੀ, ਸਾਡੀ ਕੋਈ ਸੁਣਵਾਈ ਨਹੀਂ ਹੈਗੀ।
ਕੀ ਸ਼ਿਕਾਇਤ ਦੇ ਕੇ ਆਏ ਹੋ? ਕੀ ਹੋਈ ਪ੍ਰੋਬਲਮ, ਕੀ ਹੈ?
ਪੰਜ ਬੰਦਿਆਂ ਨੇ ਗਾਲਾਂ
ਚੱਕ ਲਓ, ਠੰਡ ਹੈਗੀ, ਠੰਡ ਪਾ ਲਓ। ਮੈਂ ਤਾਂ ਠੰਡ ਤੇ
ਬੰਦਿਆਂ ਨੇ ਗਾਲਾਂ ਕੱਢੀਆਂ, ਦੇਖੋ ਸਾਰੀ ਦੁਨੀਆ ਨੂੰ, ਸਾਰੀ ਦੁਨੀਆ ਨੂੰ ਗਾਲਾਂ ਕੱਢੀਆਂ ਪੰਜ ਬੰਦਿਆਂ ਨੇ।
ਤੇ ਕੋਈ ਬੰਦਾ ਸਾਡੀ ਸਪੋਰਟ ਨਹੀਂ ਉਤਰਿਆ। ਕਿਉਂ ਨਹੀਂ ਉਤਰਿਆ, ਮੈਨੂੰ ਨਹੀਂ ਪਤਾ। ਉਹਨਾਂ ਮੈਂ ਪਰਚਾ ਕਰਾਉਣ ਨੂੰ ਤੁਰਿਆ, ਉਹਨਾਂ ਦੇ ਪਰਚਾ ਹੁੰਦਾ ਨਹੀਂ ਪਿਆ। ਕਿਉਂ ਨਹੀਂ ਹੁੰਦਾ ਪਿਆ, ਇਹ ਨਹੀਂ ਮੈਨੂੰ ਪਤਾ ਲੱਗ ਰਿਹਾ ਭਾਜੀ। ਮੈਂ ਬੜਾ ਪਰੇਸ਼ਾਨ ਆ ਭਾਜੀ। ਆ ਦੇਖੋ, ਦੇਖੋ, ਇੱਕ ਕੂਲਰ ਪੀਜ਼ੇ ਵਾਲਾ ਸੀਗਾ, ਇੱਕ ਨੇ ਲਿਖਾਈ ਆ, ਇੱਕ ਬੰਦਾ ਉਹ ਵਾਲਾ ਕੈਮਰੇ ਵਾਲਾ ਵਾ ਤੇ ਇੱਕ ਉਹਨਾਂ ਜਿਨ੍ਹਾਂ ਨੇ ਮਿਊਜ਼ਿਕ ਦਿੱਤਾ ਵਾ।
ਕਿਹਨੇ ਗਾਲਾਂ ਕੱਢੀ ਜਾਵਾਂ?
ਆਹ ਦੇਖੋ ਸਰ, ਆਹ ਲਓ, ਆਹ ਦੇਖੋ,
का रंग दिखाए, हाय रे दुनिया। ये दुनिया बड़ी।
ਆਹ ਦੇਖੋ, ਕਹਿੰਦਾ ਦੁਨੀਆ ਬੜੀ। ਇਸ ਬੰਦੇ ਨੂੰ ਸਰ, ਇਸ ਬੰਦੇ ਨੂੰ ਕੋਈ ਐਕਸ਼ਨ ਨਹੀਂ ਹੈਗਾ।
ਉਹ ਚੋ ਗਾਲ ਨਾ ਕੱਢੋ, ਗਾਲ ਨਾ ਕੱਢੋ, ਤੁਸੀਂ ਨਾ ਗਾਲ ਕੱਢੋ।
ਸਾਈ ਪੁਲਿਸ ਦੇ ਨਾਲ ਖੜਿਆ ਕਿ ਕੋਈ ਬੰਦਾ ਪੁਲਿਸ ਦੀ ਮਦਦ ਕਰਨ ਦੇ ਵਿੱਚ ਆ ਗਿਆ ਵਾ, ਉਹਨੂੰ ਨਾਲ ਲਓ। ਇਦਾਂ ਦੇ ਬੰਦਿਆਂ ਦੇ ਜ਼ਾਲਮਾਂ ਤੇ ਪਰਚਾ ਕਰਕੇ ਰੱਖੋ, ਇਦਾਂ ਦੇ ਜ਼ਾਲਮ।
ਉਹਨਾਂ ਨੇ ਆਪਣੀ ਰੀਲ ਬਣਾਈ ਆ, ਤੁਹਾਨੂੰ ਕਿਵੇਂ ਲੱਗਦਾ ਗਾਲ ਕੱਢ?
ਉਹ ਭਾਜੀ ਰੀਲ ਨਹੀਂ, ਜਿਹੜੇ ਬੰਦੇ ਨੇ ਲਿਖਿਆ ਉਹਦਾ ਵੀ ਨਾਮ ਵਿੱਚ ਆ, ਜਿਹਨੇ ਮਿਊਜ਼ਿਕ ਕੀਤਾ ਉਹਦਾ, ਜਿਹਨੇ ਗਾਇਆ ਕੁੜੀ ਨੇ ਉਹ ਵੀ ਵਿੱਚ ਹੈਗੀ, ਸਾਰੇ ਵਿੱਚ ਹੈਗੇ ਭਾਜੀ ਇਹਦੇ ਵਿੱਚ।
ਉਹ ਸਾਰੇ ਤਾਂ ਕੰਪਲੇਂਟ ਨਹੀਂ ਦੇ ਰਹੇ, ਤੁਸੀਂ ਕਿਉਂ ਦੇ ਰਹੇ ਹੋ?
ਭਾਜੀ ਸਾਰੇ ਦੇਸ਼ ਨੂੰ ਗਾਲਾਂ ਕੱਢੀਆਂ, ਪੂਰੇ ਹਿੰਦੁਸਤਾਨ ਨੂੰ ਗਾਲਾਂ ਕੱਢੀਆਂ ਭਾਜੀ।
ਤਾਂ ਪੂਰਾ ਹਿੰਦੁਸਤਾਨ ਦਾ ਦੇ ਨਹੀਂ ਰਿਹਾ ਕੰਪਲੇਂਟ, ਤੁਸੀਂ ਸ਼ਿਕਾਇਤ ਦੇਣ।
ਉਹ ਭਾਜੀ ਮੈਂ ਦੇਣ ਡਿਆ ਨਾ ਇਕੱਲਾ ਕੰਪਲੇਂਟ, ਪਰ ਅੱਜ ਉਹਨਾਂ ਦੇ ਲੀਡਰ ਪਿੱਛੇ ਹੈਗੇ, ਮੇਰਾ ਖਿਆਲ ਆ ਉਹਨਾਂ ਦੇ ਪਾਵਰ ਮਗਰ ਲੀਡਰ ਹੈ। ਲੀਡਰਾਂ ਕਰਕੇ ਸਾਡਾ ਦੇਸ਼ ਵਿਕ ਗਿਆ, ਸਾਡਾ ਹਿੰਦੁਸਤਾਨ ਵਿਕ ਗਿਆ, ਸਾਡਾ ਭਾਰਤ ਦੇਸ਼ ਵਿਕ ਗਿਆ ਵਾ।
ਚਰਚਾ ਦੇ ਵਿੱਚ ਬੜਾ ਹੈਗਾ ਕੁੱਲੜ ਪੀਜੇ ਵਾਲਾ, ਤੁਸੀਂ ਕੀ ਸਮਝਦੇ ਹੋ ਕਿ ਇਦਾਂ ਕਿਉਂ ਕਰ ਰਹੇ ਆ?
ਉਹ ਭਾਜੀ ਚਰਚਾ ਉਹ ਦਫਾ ਕਰੋ, ਚਰਚਾ ਚੁਰਚਾ ਹੈ ਨਹੀਂ ਕੋਈ ਵੀ ਇਹਦੇ ਵਿੱਚ ਨਾ, ਸਿਰਫ ਇੱਕ ਰਾਜਨੀਤੀ ਆ, ਇੱਕ ਪੈਸਾ ਖਰਚ ਹੋ ਰਿਹਾ ਭਾਜੀ। ਦੁਨੀਆ ਨਹੀਂ ਸਮਝ ਰਹੀ ਭਾਜੀ ਇਹ ਗੱਲ ਸਾਡੀ। ਜੇ ਨਹੀਂ ਸਮਝੂਗੀ ਨਾ ਕਦੀ ਦੁਨੀਆ ਰੋਊਗੀ ਬੈਠ ਕੇ, ਦੇਖਿਓ, ਇਹ ਗਰੰਟੀ ਆ।
ਕਿਉਂ ਰਹੂਗੀ? ਤੁਹਾਨੂੰ ਕੀ ਲੱਗਦਾ ਕਿਉਂ ਕਰ ਰਹੇ ਇਦਾਂ?
ਅੱਜ ਦੁਨੀਆ ਨੂੰ ਗਾਲਾਂ ਕੱਢਣ ਦੇ ਲੋਕੀ, ਉਹ ਬੰਦਿਆਂ ਨੂੰ ਕੋਈ ਕਾਰਵਾਈ ਹੁੰਦੀ ਪਈ? ਕੋਈ ਕਾਰਵਾਈ ਨਹੀਂ ਹੁੰਦੀ ਭਾਜੀ। ਕਿਉਂ?
ਕਿਉਂ ਨਹੀਂ ਹੁੰਦੇ? ਕਿਉਂ?
ਸੈਂਸਰ ਬੋਰਡ ਦੀ ਵੀ ਗਲਤੀ ਆ ਕਿ ਉਹਨਾਂ ਨੇ ਇਦਾਂ ਦਾ ਗਾਣਾ ਕਿਉਂ ਪਾਸ ਕੀਤਾ? ਉਹ ਕਮੀਨਾ ਬਾਦਸ਼ਾਹ, ਉਹ ਭੁੱਖਾ ਬਾਦਸ਼ਾਹ, ਜਿਹਦਾ ਨਾਮ ਆਪਣੇ ਰੱਖ ਲਿਆ ਬਾਦਸ਼ਾਹ, ਉਹ ਬਾਦਸ਼ਾਹ ਬੂਸ਼ਾ ਨੇ ਮੈਂ ਚਪੇੜਾਂ ਮਾਰਾਂ ਬਾਦਸ਼ਾਹ ਦੇ ਇਦਾਂ ਦੇ, ਜੇ ਮੇਰੇ ਸਾਹਮਣੇ ਆ ਜਾਵੇ ਤੇ ਮੈਂ ਸਾਰੀ ਉਹਦੀ ਬਾਦਸ਼ਾਹੀ ਪੁਣੀ ਕੱਢ ਦੇਵਾਂ ਇੱਕ ਮਿੰਟਾਂ ਦੇ ਵਿੱਚ। ਇਦਾਂ ਹੁਣ ਸਾਰੀ ਦੁਨੀਆ ਨੂੰ ਗਾਲ ਕਿੱਦਾਂ ਕੋਈ ਕੱਢ ਸਕਦਾ ਭਾਜੀ? ਸਾਰੀ ਦੁਨੀਆ ਨਹੀਂ ਗੱਲ ਕਰ ਸਕਦੇ ਆਪਾਂ ਭਾਜੀ। ਸਾਰੀ ਦੁਨੀਆ ਰੱਬ ਵਰਗੇ ਬੰਦੇ ਇੱਥੇ ਰਹਿੰਦੇ ਆ, ਹਿੰਦੂ।
ਹੁਣ ਤੁਸੀਂ ਆਹ ਕਾਗਜ਼ ਲੈ ਕੇ ਫਿਰਦੇ ਪਏ ਹੋ, ਇਹਨੂੰ ਚੱਕ ਲਓ।
ਉਹ ਛੱਡੋ ਸਾਰਾ ਕੁਝ ਛੱਡ ਦਿੱਤੋ, ਆਪਾਂ ਨਹੀਂ ਕਰਨਾ ਕੁਝ ਵੀ।
ਠੰਡ ਕੇ ਆਪਣੇ ਕੱਪੜੇ ਤੇ ਲੈ ਜਾਓ।
ਆ ਦੁਨੀਆ ਕਾਰਵਾਈ ਨਹੀਂ ਮੰਨਦੀ ਭਾਜੀ। ਅੱਗ ਲੱਗ ਜੇ ਕੱਪੜਿਆਂ ਨੂੰ, ਸਾਰੀ ਦੁਨੀਆ ਨੂੰ ਗਾਲਾਂ ਕਿਉਂ ਕੱਢੀਆਂ ਭਾਜੀ? ਮੈਨੂੰ ਸਮਝ ਨਹੀਂ ਆਉਂਦੀ ਕਿਉਂ ਕੱਢੀਆਂ ਗਈ ਗਾਲਾਂ।
ਤੇ ਪੁਲਿਸ ਕੀ ਕਹਿੰਦੀ ਹੈ? ਸ਼ਿਕਾਇਤ ਕਿਉਂ ਨਹੀਂ ਲੈ ਰਹੇ?
ਦੇਖੋ, ਪੁਲਿਸ ਪ੍ਰਸ਼ਾਸਨ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਆ, ਸਾਡੀ ਮਦਦ ਕਰੋ, ਇਦਾਂ ਦੇ ਬੰਦਿਆਂ ਨੂੰ ਅੰਦਰ ਕਰੋ। ਕਿਉਂ ਨਹੀਂ ਕਰਦੇ ਪਏ ਭਾਜੀ, ਕਿਉਂ ਨਹੀਂ ਕਰਦੇ ਪਏ? ਇਹਦਾ ਮੈਨੂੰ ਰੀਜ਼ਨ ਨਹੀਂ ਪਤਾ ਲੱਗ ਰਿਹਾ ਭਾਜੀ। ਮੈਂ ਬੜਾ ਪਰੇਸ਼ਾਨ ਆ। ਮੈਂ ਹਰ ਕਿਸੇ ਬੰਦੇ ਕੋਲ ਜਾਣ ਡਿਆ ਵਾਂ, ਪਰ ਕੋਈ ਸਾਡੀ ਸੁਣਵਾਈ ਨਹੀਂ ਕਰ ਰਿਹਾ ਕੋਈ ਸਾਡੀ।
ਤੇ ਹੁਣ ਕਿੱਥੇ ਚੱਲੇ ਸੀ? ਮੈਂ ਤਾਂ ਤੁਹਾਨੂੰ ਰੋਕ ਲਿਆ, ਮੈਂ ਤਾਂ ਮੌਸਮ ਦੀ ਸਟੋਰੀ ਕਰ ਰਿਹਾ ਸੀ।
ਮੈਂ ਭਾਜੀ ਕੋਰਟ ਦੇ ਵਿੱਚ ਜਾਊਂਗਾ ਹੁਣ, ਕੋਰਟ ਦੇ ਵਿੱਚ ਇਹਨਾਂ ਦੇ ਖਿਲਾਫ ਬਿਆਨ ਲਾਊਂਗਾ ਕਿ ਡਰਾਂਗਾ ਨਹੀਂ। ਬੇਸ਼ੱਕ ਮਰਨਾ ਤਾਂ ਹੈ ਹੀ ਆ, ਅੱਜ ਵੀ ਮਰਨਾ ਤੇ ਕੱਲ੍ਹ ਵੀ ਮਰਨਾ। ਬੜੀਆਂ ਧਮਕੀਆਂ ਆ ਰਹੀਆਂ। ਦੇਖੋ ਭਾਜੀ, ਇਸ ਨੰਬਰ ਦੇ ਉੱਤੇ, ਆਹ ਨੰਬਰ ਦੇ ਉੱਤੇ ਕਹਿੰਦੇ ਤੈਨੂੰ ਗੋਲੀਆਂ ਮਰਵਾ ਦੇਣੀਆਂ ਵਾ।
ਮਤਲਬ ਸ਼ਿਕਾਇਤ ਤੋਂ ਬਾਅਦ ਤੁਹਾਨੂੰ ਧਮਕੀ ਆ ਰਹੀ ਹੈ।
ਧਮਕੀਆਂ ਭਾਜੀ ਸ਼ਰੇਆਮ ਮਿਲਦੀਆਂ ਪਈਆਂ, ਤੈਨੂੰ ਗੋਲੀਆਂ ਮਾਰ ਦੇਣੀਆਂ, ਤੈਨੂੰ ਇੱਦਾਂ ਕਰ ਦਾਂਗੇ, ਤੇਰੇ ਪਰਿਵਾਰ ਨੂੰ ਇੱਦਾਂ ਕਰ ਦਾਂਗੇ। ਮੈਨੂੰ ਆਹ ਦੇਖੋ ਭਾਜੀ, ਕੈਮਰਾ ਲਾ ਕੇ ਨੇੜੇ ਹੋ, ਆਹ ਧਮਕੀਆਂ ਬੰਦਾ ਦੇਣ ਡਿਆ ਸਾਨੂੰ ਆਹ ਬੰਦੇ ਦਾ।
ਅੱਛਾ, ਇਹ ਨੰਬਰ ਤੋਂ ਤੁਹਾਨੂੰ ਧਮਕੀ ਆ ਰਹੀ ਹੈ।
ਇਹ ਬੰਦੇ ਤੇ ਪੈਸੇ ਵੀ ਮੰਗ ਰਿਹਾ ਬੰਦਾ, ਫਰੋਪੀ ਵੀ ਮੰਗ ਰਿਹਾ ਵਾ।
ਕੀ ਕਹਿੰਦਾ? ਕੀ ਕਹਿੰਦਾ?
ਔਰ ਇਹਨੂੰ ਮੈਂ ਪੁਲਿਸ ਪ੍ਰਸ਼ਾਸਨ ਦੇ ਅੱਗੇ ਬੇਨਤੀ ਕਰਦਾ ਵਾਂ, ਇਹਨਾਂ ਬੰਦਿਆਂ ਨੂੰ ਸਖਤ ਤੋਂ ਸਖਤ ਸਜ਼ਾ ਦਿਓ ਜਿਹੜੇ ਇੱਦਾਂ।
ਜਿਹੜੇ ਇੱਦਾਂ ਦੇ ਬੰਦੇ ਹੈਗੇ, ਇੱਕ ਮਿੰਟ ਭਾਜੀ ਕੈਮਰਾ ਲਿਆਓ ਲਾਗੇ। ਆਹ ਬੰਦੇ ਦਾ ਨੰਬਰ ਆ, ਦੇਖਿਓ ਭਾਜੀ, ਕਰਿਓ ਅੱਗੇ। ਆਹ ਬੰਦੇ ਦਾ ਨੰਬਰ, ਕਹਿੰਦਾ ਗੋਲੀਆਂ ਮਾਰ ਦਾਂਗਾ। ਇਹਦੇ ਪਿਓ ਦਾ ਰਾਜ ਆ, ਗੋਲੀਆਂ ਮਾਰ ਦੇਗਾ? ਕਿਉਂ ਮਾਰ ਦੇਗਾ? ਇਹ ਹਿੰਦੁਸਤਾਨ ਹੈ, ਇੱਥੇ ਸਾਨੂੰ ਡਾਕਟਰ ਭੀਮ ਰਾਓ ਬਾਬਾ ਸਾਹਿਬ ਨੇ ਆਜ਼ਾਦੀ ਦਵਾਈ ਆ। ਜਦ ਪਹਿਲਾਂ ਬੰਦਾ ਮਰ ਜਾਂਦਾ ਸੀਗਾ, ਉਹਦੀ ਲੇਡੀਜ਼ ਰਹਿ ਜਾਂਦੀ ਸੀਗੀ, ਉਹਨੂੰ ਕਹਿੰਦੇ ਸੀ ਸਤੀ ਤਾਂ ਵਾ ਜੇ ਜਿੰਦੀ ਨੂੰ ਇਹਨੂੰ ਵੀ ਅੱਗ ਸੱਟ ਦਈਏ। ਤੇ ਡਾਕਟਰ ਭੀਮ ਰਾਓ ਬਾਬਾ ਸਾਹਿਬ ਨੇ ਸਾਡੇ ਸੰਵਿਧਾਨ ਸਭ ਬਚਾਇਆ ਸੀ ਲੇਡੀਜ਼ ਨੂੰ। ਅੱਜ ਦੁਨੀਆ ਕਿਉਂ ਭੁੱਲ ਬੈਠੀ, ਸਮਝ ਨਹੀਂ ਆਈ ਯਾਰ। ਵੀ ਦੁਨੀਆ ਨੂੰ ਚਾਹੀਦਾ ਜਿਹੜੇ ਇੱਦਾਂ ਦੇ ਦੁਨੀਆ ਨੂੰ ਗਾਲਾਂ ਕੱਢਦੇ ਨਾ, ਉਹਨਾਂ ਦੇ ਪਰਚੇ ਹੋਣੇ ਚਾਹੀਦੇ ਭਾਜੀ। ਇਹ ਰੁਕਣਾ ਨਹੀਂ ਚਾਹੀਦਾ ਕੰਮ, ਜੇ ਸੱਚਾਈ ਹੈਗੀ ਆ।
ਨੀਟੂ, ਤੁਸੀਂ ਤਾਂ ਚਲੋ ਇਹ ਕੁੱਲੜ ਪੀਜ਼ਾ ਦੇ ਖਿਲਾਫ ਸ਼ਿਕਾਇਤ ਦੇ ਰਹੇ ਹੋ, ਤੁਹਾਡੀ ਸੁਣਵਾਈ ਨਹੀਂ ਹੋ ਰਹੀ ਹੈ।
ਨਹੀਂ, ਕੂਲਰ ਪੀਜ਼ਾ ਵਾਲੇ ਨਹੀਂ ਗਏ, ਪੰਜ ਜਾਣੇ ਆ ਭਾਜੀ ਜਿਹਨੇ ਗਾਣਾ ਲਿਖਿਆ ਵਾ, ਜਿਹੜੇ ਕੁੜੀ ਨੇ ਗਾਣਾ ਗਾਇਆ ਵਾ, ਇੱਕ ਬੰਦੇ ਨੇ ਮਿਊਜ਼ਿਕ ਕੀਤਾ ਭਾਜੀ। ਪੰਜਾਂ ਦੇ ਪਰਚਾ ਮੈਂ ਮੰਗਦਾ ਪਿਆ ਵਾ। ਮੈਂ ਕੋਈ ਪੈਸਾ ਨਹੀਂ ਮੰਗਦਾ ਦੁਨੀਆ ਤੋਂ। ਮੈਂ ਪੁਲਿਸ ਨੂੰ ਆਪਣਾ ਰੱਬ ਮੰਨੂਗਾ। ਪੁਲਿਸ ਮੇਰੇ ਮਾਂ ਪਿਓ ਆ, ਮੇਰੇ ਮਾਤਾ ਪਿਓ ਆ, ਮੇਰੇ ਮਾਈ ਬਾਪ ਆ ਸਾਡੇ।
ਸ਼ਿਕਾਇਤ ਦੇ ਵਿੱਚ ਕਿਹਦਾ ਕਿਹਦਾ ਨਾਮ ਹੈਗਾ ਵਾ?
ਦੇਖੋ, ਪੰਜਾਂ ਜਣਿਆਂ ਦਾ ਨਾਮ ਆ। ਮੈਂ ਪੁਲਿਸ ਪ੍ਰਸ਼ਾਸਨ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਵਾਂ।
ਨਾਮ ਇੱਕ ਵਾਰੀ ਦੁਬਾਰਾ ਦੱਸ ਦਿਓ, ਕਿਹਦਾ ਕਿਹਦਾ ਨਾਮ ਆ?
ਇੱਕ ਕੂਲਰ ਪੀਜ਼ੇ ਵਾਲਾ ਦਾ, ਉਹਦੀ ਵਾਈਫ ਦਾ, ਤੇ ਇੱਕ ਮਿਊਜ਼ਿਕ ਡਾਇਰੈਕਟਰ ਹੈ, ਇੱਕ ਬਾਦਸ਼ਾਹ, ਕੁੱਤੇ ਬਾਦਸ਼ਾਹ ਦਾ ਵੀ ਹੈਗਾ ਵਿੱਚ ਨਾਮ। ਉਹ ਕੁੱਤੇ ਬਾਦਸ਼ਾਹ ਨੂੰ ਕਹਿ ਦੋ ਕਿ ਜਿੱਥੇ ਮਿਲ ਗਿਆ ਜੁੱਤੀਆਂ ਪਾਊਗਾ ਤੇਰੇ। ਤੂੰ ਦੁਨੀਆ ਨੂੰ ਗਾਲਾਂ ਕੱਢੀਆਂ, ਅਸੀਂ ਤੈਨੂੰ ਖੁੱਲ ਕੇ ਮੁਕਾਬਲਾ ਕਰਨੇ। ਜੇ ਮਾਂ ਦਾ ਦੁੱਧ ਪੀਤਾ, ਸਾਹਮਣੇ ਆ ਕੇ ਦੇਖ। ਦੇਖੋ, ਅਸੀਂ ਪੁਲਿਸ ਪ੍ਰਸ਼ਾਸਨ ਦੇ ਅੱਗੇ ਹੱਥ ਜੋੜਦੇ ਬਸ ਕਿ ਸਾਨੂੰ ਇਨਸਾਫ ਦਿਓ ਭਾਜੀ।
ਤੁਸੀਂ ਵੀ ਆਪਣੀ ਲੈਂਗੁਏਜ ਸਹੀ ਰੱਖੋ, ਤੁਸੀਂ ਵੀ।
ਤੁਹਾਨੂੰ ਥਾਣੇਦਾਰ ਬਣਾਇਆ, ਤੁਹਾਨੂੰ SHO ਬਣਾਇਆ, ਤੁਹਾਨੂੰ ਮੁੰਸ਼ੀ ਬਣਾਇਆ ਵਾ, ਤੁਹਾਨੂੰ ਕਮਿਸ਼ਨਰ ਸਾਹਿਬ, ਤੁਹਾਨੂੰ DC, ADCP, DSP, IG ਔਰ DGP, ਸਭ ਵੱਡੇ ਰੈਂਕ ਰੱਬ ਨੇ ਦੇ ਦਿੱਤੇ। ਉਸ ਪਰਮਾਤਮਾ ਤੋਂ ਡਰ ਕੇ ਕਿ ਇੱਦਾਂ ਦੇ ਬੰਦਿਆਂ ਨੂੰ ਤੁਸੀਂ ਅੰਦਰ ਕਰਨਾ ਹੀ ਕਰਨਾ, ਕਰਨਾ ਹੀ ਕਰਨਾ ਬਸ।
ਜੇ ਨਹੀਂ ਕਰਦੀ ਫਿਰ ਕਿਹਦੇ ਕੋਲ ਸ਼ਿਕਾਇਤ ਲੈ ਕੇ ਜਾਓਗੇ?
ਭਾਜੀ, ਮੈਂ ਸਾਰੇ ਹਿੰਦੁਸਤਾਨ ਨੂੰ ਇਕੱਠਾ ਕਰੂੰਗਾ, ਇੱਕ ਇੱਕ ਬੰਦੇ ਦਾ, ਇੱਕ ਇੱਕ ਵਰਲਡ ਦੇ, ਇੱਕ ਇੱਕ ਵਰਲਡ ਬੰਦੇ ਨੂੰ ਇਕੱਠਾ ਕਰੂੰਗਾ ਕਿ ਸਾਰੇ ਬੰਦੇ ਇੱਥੇ ਆਓ, ਮੇਰੇ ਨਾਲ ਯਾਰ ਸੜਕਾਂ ਉੱਤਰ ਕੇ ਫੈਸਲਾ ਕਰੋ। ਦੁਨੀਆ ਨੂੰ ਗਾਲਾਂ ਕੱਢੀ ਗਈ ਆ। ਇਸ ਦੁਨੀਆ ਵਿੱਚ ਬੰਦੇ ਬਹੁਤ ਚੰਗੇ ਆ, ਪਰ ਜਿਹੜੇ ਗੰਦੇ ਬੰਦੇ ਨਾ, ਅੱਜ ਉਹ ਬੰਦੇ ਧਮਕੀ ਦਿੱਤੇ ਆ, ਤੁਹਾਨੂੰ ਨੰਬਰ ਦਿਖਾਇਆ ਭਾਜੀ, ਸ਼ਰੇਆਮ ਕਹਿੰਦਾ ਮੈਂ ਮਾਰ ਦੂੰਗਾ, ਇਹ ਕਰ ਦੂੰਗਾ, ਉਹ ਕਰ ਦੂੰਗਾ। ਉਹਦੇ ਪਿਓ ਦਾ ਰਾਜ ਨਹੀਂ ਹੈਗਾ ਭਾਜੀ। ਇਹ ਹਿੰਦੁਸਤਾਨ ਆਜ਼ਾਦ, ਡਾਕਟਰ ਭੀਮ ਰਾਓ ਬਾਬਾ ਸਾਹਿਬ ਨੇ ਕਿਹਾ ਆਜ਼ਾਦ ਵਾ ਤੇ ਆਜ਼ਾਦ ਹੀ ਰਹੂਗਾ। ਹਿੰਦੁਸਤਾਨ ਆਜ਼ਾਦ ਵਾ ਭਾਜੀ। ਮੈਂ ਚੱਲਿਆ ਯਾਰ ਭਾਜੀ, ਪਰ ਉਹ ਨਹੀਂ, ਕੱਪੜੇ ਛੱਡ ਦਿੱਤੇ ਯਾਰ, ਕੱਪੜੇ ਅੱਜ ਤੋਂ ਬਾਅਦ ਜੇ ਛੱਡ ਦਿੱਤੇ ਕੱਪੜੇ, ਅੱਗ ਲਾ ਦੋ ਕੱਪੜਿਆਂ ਸਾਡੇ ਨੂੰ ਯਾਰ ਭਾਜੀ।
ਚਲੋ ਕੋਈ ਨਹੀਂ, ਕੱਪੜੇ ਤਾਂ ਲੈ ਜਾਓ ਆਪਣੇ ਕੱਪੜੇ।
ਹਿੰਦੁਸਤਾਨ ਦਾ ਬੇੜਾ ਗਰਕ ਹੋਣ ਡਿਆ ਭਾਜੀ, ਸਾਰਾ ਖਾਨਾ ਖਰਾਬ ਹੋ ਗਿਆ ਹਿੰਦੁਸਤਾਨ।
ਸੋ ਇਹ ਨੀਟੂ ਸ਼ਟਰਾਂਵਾਲਾ ਆਪਣੇ ਕਾਗਜ਼ ਕੱਪੜੇ ਜਿਹੜੇ ਇੱਥੇ ਸੁੱਟ ਕੇ ਚਲਾ ਗਿਆ ਵਾ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਸੋ ਉਸਦੀ ਜੈਕਟ ਆ, ਇੰਨੀ ਠੰਡ ਦੇ ਵਿੱਚ ਆਪਣੀ ਟੋਪੀ ਅਤੇ ਉਹ ਦਰਖਾਸਤ ਜਿਹੜੀ ਉਸਨੇ ਪੁਲਿਸ ਨੂੰ ਦਿੱਤੀ ਆ, ਉਹ ਇੱਥੇ ਹੀ ਸੁੱਟ ਕੇ ਚਲਾ ਗਿਆ ਵਾ ਔਰ ਕਹਿ ਰਿਹਾ ਕਿ ਜਿੰਨੀ ਦੇਰ ਤੱਕ ਜਿਹੜਾ ਉਹ ਗੀਤ ਵਾਇਰਲ ਹੋਇਆ ਵਾ, ਉਹ ਗੀਤ ਤੇ ਕਾਰਵਾਈ ਨਹੀਂ ਹੁੰਦੀ, ਉਨੀ ਦੇਰ ਤੱਕ ਉਹ ਇਸੇ ਤਰ੍ਹਾਂ ਸੰਘਰਸ਼ ਕਰਦਾ ਰਹੇਗਾ। ਔਰ ਇਸਨੇ ਇਹ ਵੀ ਚੇਤਾਵਨੀ ਦਿੱਤੀ ਹੈ ਕਿ ਅਗਰ ਪੁਲਿਸ ਨੇ ਮਾਮਲਾ ਦਰਜ ਨਾ ਕੀਤਾ ਤਾਂ ਉਹ ਕੋਰਟ ਦਾ ਦਰਵਾਜ਼ਾ ਜਿਹੜਾ ਵਾ ਉਹ ਜ਼ਰੂਰ ਖੜਕਾਵੇਗਾ। ਕੈਮਰਾਮੈਨ ਸਲਮਾਨ ਦੇ ਨਾਲ ਨਰਿੰਦਰ ਬਿੰਦੂ, Jagbani ਟੀਵੀ, ਜਲੰਧਰ।